ਉਹਨਾਂ ਦੇ ਬਹਿ ਜਾਂਦੇ ਆ ਲੋਕ ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਤੁਹਾਡਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ ਕਿੰਨੇ ਘਰ ਰੁੜੇ ਨੇ ਕਿੰਨੇ ਫਸਲਾਂ ਦਾ ਨੁਕਸਾਨਾ ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਇਹ ਤੁਹਾਡੇ ਕੋਲ ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ ਸਾਰਿਆਂ ਨੂੰ ਪਤਾ ਏ ਕੋਈ ਲੋਕੀਸ਼ ਵੀ ਉਹ ਕਿਹੜੇ ਕੋਈ ਲੋਕ ਕੇ ਕਹਿੰਦੇ ਆ ਵੀ ਉਹ ਤਾਂ ਸੌ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ ਜੀ ਕਹਿੰਦੇ ਉਹ ਹੁੰਦਾ ਏ ਉਹਨੂੰ ਪੂਰਾ ਕਰਕੇ ਉਹ ਛੱਡਦੇ ਆ ਇਸ ਕਰਕੇ ਪੰਜਾਬ ਦੀ ਬਾਹ ਬੀਜੇਪੀ ਮਜ਼ਬੂਤੀ ਨਾਲ ਫੜੂਗੀ ਤੇ ਬਾਕੀਆਂ ਵਾਂਗੂ ਨਹੀਂ ਵੀ ਐਮੀ ਗੱਲਾਂ ਮਾਰ ਕੇ ਹਜ਼ਾਰ ਦੇਵਾਂਗੇ ਜੀ ਫਲਾਨਾ ਦੇਵਾਂਗੇ ਜਿਹੜੇ ਬੰਦਿਆਂ ਤੋਂ 1000 ਰੁਪਈਆ ਨਹੀਂ ਦਿੱਤਾ ਗਿਆ ਅੱਜ ਤੱਕ ਮਾਵਾ ਭੈਣਾ ਨੂੰ ਉਹ ਬਾਕੀਆ ਮੁਆਵਜ਼ਾ 20000 ਕਿੱਥੋਂ ਦੇ ਦੂਗਾ ਦੇ ਸਕਦਾ ਜੀ ਤੋਂ 1000 ਨਾ ਦਿੱਤਾ ਗਿਆ ਹੋਏ ਇਸ ਕਰਕੇ ਉਹ ਸ਼ੇਕ ਚਿੱਲੀ ਦੀਆਂ ਗੱਲਾਂ ਐ ਇਹ ਕੱਲਾ 12000 ਨਹੀਂ ਸੀ ਇਹ ਜਿਹੜਾ ਕੱਲ ਆ ਫਿਗਰ ਆਈ ਹੈ ਕਿੰਨੀ ਆ ਜੀ 12000 599 ਜਿਹੜਾ ਪੰਜਾਬ ਦੇ ਕੋਲ ਪੈਸਾ ਹੈ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਹੈ ਕੱਲ ਹੋਮ ਮਿਨਿਸਟਰ ਸਾਹਮਣੇ ਮਿਲ ਕੇ ਜਾਣਕਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੂੰ ਇਹ ਟੋਟਲ ਫਿਗਰ ਆ ਜਿਹੜੀ ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ 12599 ਕਰੋੜ ਦਾ ਤੇ ਉਹਦੇ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ ਮੈਂ ਕਹਿਣਾ ਇਹ ਚਾਹਣਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਹਾਗੇ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆ ਪ੍ਰੈਸ ਪ੍ਰੈਸ ਨੋਟ ਸਾਰੇ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹਣਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਆ ਮੇਰਾ ਥੋੜਾ ਹਿਸਾਬ ਕਮਜ਼ੋਰ ਆ ਪਰ ਉਹਨਾਂ ਨੇ ਕਿਹਾ ਸੀ ਵੀ ਜੇ 1600 ਕਰੋੜ ਰੁਪਏ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ ਜਿੰਨੇ ਪਿੰਡ ਅਸੀਂ ਦੱਸਿਆ ਅਫੈਕਟਡ ਉਹ ਪਿੰਡਾਂ ਨੂੰ 80 ਲੱਖ ਰੁਪਏ ਇੱਕ ਪਿੰਡ ਨੂੰ ਆਉਂਦਾ ਤੇ ਜੇ ਅਸੀਂ ਆ 12500 ਉਹਨਾਂ ਨੇ 10 ਕਰੋੜ ਜਾਂ 1600 ਇਕੱਠਾ ਲਾ ਲੀਏ ਤੇ ਫਿਰ ਕਿੰਨਾ ਆਉਂਦਾ ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਉਸ ਹਾਵਨਾ ਪਿੰਡਾਂ ਨੂੰ ਆਜੂਗਾ ਪਹੁੰਚਣਾ ਚਾਹੀਦਾ ਕੋਈ ਕਮੀ ਨਹੀਂ ਆਉਣੀ ਚਾਹੀਦੀ ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾ ਚੋਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ ਉਦਣੇ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ ਉਦਚ ਹੋਮ ਮਿਨਿਸਟਰੀ ਉੱਚ ਫਾਈਨਾਂਸ ਮਿਨਿਸਟਰੀ ਉੱਚ ਪਾਵਰ ਮਿਨਿਸਟਰੀ ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ ਉਹ ਚ ਜਲ ਸ਼ਕਤੀ ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀ ਆ ਸੜਕਾਂ ਦਾ ਮਹਿਕਮਾ ਉਹ ਟੀਮਾਂ ਦੋ ਆਈਆਂ ਸੀ ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਜਨਾਲੇ ਤੋਂ ਇੱਧਰ ਗੁਰਦਾਸਪੁਰ ਪਠਾਨਕੋਟ ਸ਼ੁਰੂ ਕੀਤਾ ਸੀ ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ ਉਹ ਸਰਵੇ ਕੱਲ ਦੱਸਿਆ ਵੀ ਆ ਆਇਆ ਪਿਆ ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ ਉਹਨਾਂ ਨੇ ਸਰਵੇ ਦੱਸਿਆ ਵੀ ਆ ਸਾਡਾ ਏ ਤੇ ਲਿਆਓ ਆਪਾਂ ਥੋਡੇ ਆਲਾ ਪਰ ਉਹਨਾਂ ਕੋਲ ਰਾਤ ਦੇ 8 ਵਜੇ ਤੱਕ ਜਦੋਂ ਪ੍ਰੈਸ ਰਿਪੋਰਟ ਜਾਰੀ ਹੋਇਆ ਕੋਈ ਵੀ ਇੱਕ ਵੀ ਅੰਕੜਾ ਨਾ ਗਦਾਬਰੀ ਨਾ ਕੋਈ ਘਰ ਘਰਾਂ ਦਾ ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਹੈ ਇੱਕ ਵੀ ਅੰਕੜਾ ਹਜੇ ਤੱਕ ਮੇਰਾ ਚੈਲੰਜ ਆ ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ ਉਹਨਾਂ ਦੇ ਕੋਲ ਹਜੇ ਉਹ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਆ ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ ਕਿੰਨਾ ਗੰਨਾ ਕਿੰਨੀ ਕਪਾਹ ਕਿੰਨਾ ਬਾਗ ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹ ਰਹੇ ਪੈਕੇਜ ਤਾਂ ਦਿੱਤਾ ਜਾਊਗਾ ਇਸ ਕਰਕੇ ਇਹ ਗੱਲਾਂ ਕਹਿਣੀਆਂ ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਥੋੜਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ ਕਿੰਨੇ ਘਰ ਰੁੜੇ ਨੇ ਕਿੰਨੇ ਫਸਲਾਂ ਦਾ ਨੁਕਸਾਨਾ ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਇਹ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ ਜਦੋਂ ਮੰਗਿਆ ਇਹਨਾਂ ਦੇ ਚੀਫ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਪ੍ਰਿੰਸੀਪਲ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਕਮਿਸ਼ਨਰਸ ਨਾਲ ਸੀ ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ মিডিਆ ਦੇ ਮੂਹਰੇ ਆ ਕੇ ਖੜ ਗਏ ਨਾ ਪਤਾ ਸੀ ਕੀ ਕਹਿਣਾ ਨਾ ਕੀ ਨਹੀਂ ਕਹਿਣਾ ਪਰ ਹੁਣ ਜਿੱਦਣ ਵੀ ਦੇਣਗੇ ਯਾਰ ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ ਹੁਣ ਜਿਵੇਂ ਕਿਸਾਨਾਂ ਦਾ ਪੈਸਾ ਹੈ ਜਿਹੜਾ ਸਿੱਧਾ ਖਾਤਿਆਂ 'ਚ ਆਉਂਦਾ ਸਿੱਧਾ ਹੀ ਆਊਗਾ ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ ਇਸ ਕਰਕੇ ਅਸੀਂ ਬੜਾ ਕੁਝ ਅੱਗੇ ਅੱਜ ਜਿਹੜੇ ਪਿੰਡ 'ਚ ਖੜੇ ਆ ਇਹਨਾਂ ਨੇ ਹੁਕਮ ਕੀਤਾ ਏ ਵੀ ਪਹਿਲਾਂ ਤਾਂ ਆ ਸੜਕਾ ਜਿਹੜੀ 18 ਫੁੱਟ ਦੀ ਬਣੇ ਦੂਜਾ ਇਹਨਾਂ ਨੇ ਕਿਹਾ ਵੀ ਦੋਨੋਂ ਪਾਸੇ ਜਿਹੜੀ ਬਈਆਂ ਇਹਦੇ ਬੰਨ ਲੱਗਣ ਅੱਗੇ ਲੱਗਦੇ ਰਹੇ ਆ ਦੂਜੀ ਇਹਨਾਂ ਨੇ ਇਮੀਡੀਏਟਲੀ ਡਿਮਾਂਡ ਕੀਤੀ ਏ ਇੱਕ ਪੋਕਲੈਂਡ ਦੀ ਕੀਤੀ ਏ ਦੂਜੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਇਸ ਵੇਲੇ ਅੱਗੇ ਬੀ ਨਹੀਂਗਾ ਅੱਗੇ ਖਾਦਾਂ ਚਾਹੀਦੀਆਂ ਉਹ ਡਿਮਾਂਡ ਆ ਜਿਹੜੀ ਲੋਕਲ ਇੱਥੋਂ ਪਿੰਡਾਂ ਦੀ ਆਈ ਆ ਇਹ ਹਜੇ ਦੀ ਜਿਹੜੀ ਮੋਟੀ ਮੋਟੀ ਗੱਲ ਤੁਹਾਡੇ ਮੈਮੂਰੇ ਰੱਖੀ ਹੈ ਸਰਕਾਰ ਦੇ ਮੰਤਰੀ ਕਹਿੰਦੇ ਨੇ ਕਿ 1600 ਕਰੋੜ ਦਾ ਹਾਲੇ ਕੋਈ ਵੀ ਰਕਮ ਆਈ ਨਹੀਂ ਇਹ ਰਹਾ ਤਾਂ ਜਿਹੜੀ ਪੈਕੇਜ ਕੱਲ ਦਾ ਯਾਰ ਮੈਂ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ ਇੱਕ ਮਿੰਟ ਇੱਕ ਮਿੰਟ ਦੀ ਬੇਨਤੀ ਆ ਲੋਕਾਂ ਨੂੰ ਸਿੱਧਾ ਜਾਣੀ ਹੈ ਇਹ 800 ਕਰੋੜ ਤੋਂ ਉੱਤੇ ਰੁਪਈਆ ਆ ਚੁੱਕਿਆ ਹੈ ਇਹ ਤੁਸੀਂ ਪ੍ਰੈਸ ਨੋਟ ਜ਼ਰੂਰ ਦੇਖਿਓ ਪੜ੍ਹ ਕੇ ਤੁਹਾਨੂੰ ਸਮਝ ਆ ਜਾਏਗੀ ਤੇ ਲੋਕਾਂ ਨੂੰ ਵੀ ਅੱਗੇ ਦੱਸਿਓ 172 ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਆਗੇ ਹੈ ਜਿੱਥੋਂ ਨੈਸ਼ਨਲ ਹਾਈਵੇ ਟੁੱਟੀ ਹੈ ਉਹਨੂੰ ਰਿਪੇਅਰ ਕਰਨ ਲਈ 172 ਕਰੋੜ 800 ਕੁਛ ਕਰੋੜ ਰੁਪਏ 1600 ਚ ਆ ਚੁੱਕਿਆ ਹਾਂ ਜੀ 805 ਕਰੋੜ 805 ਕਰੋੜ ਤੇ 12500 ਕਰੋੜ ਆ ਜਿਹੜਾ ਉਹ ਪਹਿਲਾਂ ਪਿਆ ਏ ਬਾਕੀ ਤੁਹਾਨੂੰ ਮੈਂ ਕਿਹਾ ਵੀ ਦੇ ਹੀ ਨਹੀਂ ਸਕੇ ਕੋਈ ਕੱਲ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ ਹੁਣ ਕਰੀਏ ਕੀ ਅਸੀਂ ਪੰਜਾਬ ਵਾਲੇ ਵਿਚਾਰੇ ਕੀ ਕਰਨ ਸੀਐਮ ਜਿਹੜਾ ਝੜੀ ਲੱਗਦੀ ਕਾਦੀ ਹੁੰਦੀ ਆ ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ ਸਾਰਿਆਂ ਨੂੰ ਪਤਾ ਏ ਕੋਈ ਲੋਕੀਸ਼ ਵੀ ਉਹ ਕਿਹੜੇ ਕੋਈ ਲੋਕ ਕੇ ਕਹਿੰਦੇ ਆ ਵੀ ਉਹ ਤਾਂ ਸੌ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ ਜੀ ਧੰਨਵਾਦ ਜੀ ਆਖਰੀ ਸਵਾਲ ਹੈ ਸੁਲਤਾਨਪੁਰ ਲੋਹੇ ਦੇ ਰੇਲਵੇ ਸਟੇਸ਼ਨ ਤੇ ਤੁਸੀਂ ਉਤਰੇ ਸੀਗੇ ਅ ਅ ਸ਼ੈਲਰ ਮਾਲਕਾਂ ਦੇ ਵੱਲੋਂ ਵੀ ਤੁਹਾਨੂੰ ਗੁਜ਼ਾਰਿਸ਼ ਕੀਤੀ ਗਈ ਹੈ ਆਮ ਲੋਕ ਨਹੀਂ ਨਹੀਂ ਹੁਕਮ ਆਮ ਲੋਕਾਂ ਵੱਲੋਂ ਵੀ ਜਿਹੜਾ ਕਿਹਾ ਬਿਲਕੁਲ ਮੈਂ ਤੁਹਾਡਾ ਸਮਝ ਗਿਆ ਇਹ ਨਿਰਮਾਣ ਨੂੰ ਲੈ ਕੇ ਤੇ ਦੂਜਾ ਜਿਹੜਾ ਸੈਂਟਰ ਇੰਡਸਟਰੀ ਨੂੰ ਜਿਹੜੀ ਉਹ 7 ਵਜ ਰਹੀ ਹੈ ਲੋਡ ਰਿੰਗ ਜਿਹੜੀ ਇੱਥੋਂ ਬੰਦ ਹੋਈ ਆ ਉਹਦੇ ਲਈ ਕੀ ਕਰ ਰਹੇ ਉਹਨਾਂ ਨੇ ਤਿੰਨ ਗੱਲਾਂ ਚਾਰ ਰੱਖੀਆਂ ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ ਉਹ ਪਾਣੀ ਨਾ ਭਰਦੇ ਆ ਉਹਨਾਂ ਨੂੰ ਠੀਕ ਕਰਨਾ ਉਹ ਸਾਡੀ ਜ਼ਿੰਮੇਵਾਰੀ ਆ ਉਹਨਾਂ ਨੂੰ ਠੀਕ ਕਰਨਾ ਦੂਜੀ ਗੱਲ ਉਹਨਾਂ ਨੇ ਕਿਹਾ ਲਿਫਟਿੰਗ ਲੋਡਿੰਗ ਜਿਹੜੀ ਉਰੇ ਹੁੰਦੀ ਸੀ ਪਹਿਲਾਂ ਉਹ ਜਦੋਂ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਸੀ ਉਦੋਂ ਉਹ ਲਾਈਨ हट ਗਈ ਉਹ ਲਾਈਨ ਮੈਂ ਜ਼ਿੰਮੇਵਾਰੀ ਨਾ ਕਹਿਣਾ ਜੀ ਐਮ ਸਾਹਿਬ ਆਪ ਇਨਸਪੈਕਸ਼ਨ ਕਰਕੇ ਗਏ ਨੇ ਉਹ ਲਾਈਨ ਬਣ ਰਹੀ ਆ ਲੋਡਿੰਗ ਬੜੇ ਜਲਦੀ ਉਰੇ ਸ਼ੁਰੂ ਹੋ ਜੂ ਤੀਜੀ ਗੱਲ ਉਹ ਜਿਹੜਾ ਬਹੁਤ ਵੱਡਾ ਸਟੇਸ਼ਨ ਬਣਿਆ ਏ ਉਹਦੀ ਕੋਈ ਸਫਾਈ ਨਹੀਂ ਹੋ ਰਹੀ ਉਹਦਾ ਕੋਈ ਯੂਜ਼ ਨਹੀਂ ਹੋ ਰਿਆ ਤੇ ਉੱਥੇ ਬਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂਗੀ ਉਹਦਾ ਪ੍ਰਬੰਧ